ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਰਤੀ ਕਣਕ ਅਤੇ ਜੌਂ ਖੋਜ ਕੇਂਦਰ ਕਰਨਾਲ, ਇਹਨਾਂ ਨੇ ਕਣਕ ਦੀਆਂ ਕਿਸਮਾਂ ਦੇ ਵਿੱਚ ਇੱਕ ਤਹਿਲਕਾ ਮਚਾਇਆ ਹੋਇਆ। ਚਾਹੇ ਇਹਨਾਂ ਦੀ DBW 222 ਹੈ, ਚਾਹੇ 187 ਹੈ, ਚਾਹੇ ਉਹ 327, 303, 370, 371, 372, ਇਹ ਕਿਸਮਾਂ ਬਹੁਤ ਸੋਹਣਾ ਕਰ ਰਹੀਆਂ, ਬਹੁਤ ਸੋਹਣੇ ਰਿਜ਼ਲਟ ਦੇ ਰਹੇ ਹੈ। ਤੇ ਕਿਸਾਨ ਵੀਰ ਇਹਨਾਂ ਦੇ ਬੀਜ ਲੈਣ ਲਈ ਵੀ ਉਤਾਵਲੇ ਹੈ। ਕਈ ਵਾਰੀ ਬੀਜ ਮਿਲ ਜਾਂਦਾ ਮਾੜਾ। ਕਈ ਕਿਸਾਨਾਂ ਵੀਰਾਂ ਦੇ ਕੋਲੇ ਬੀਜ ਹੈ, ਲੇਕਿਨ ਉਹ ਬੀਜ ਤਾਂ ਕਿਸਾਨ ਵੀ ਰੱਬ ਦਾ ਰੱਬ ਰੇਟ ਲਾਉਂਦੇ ਹੈ। ਤਾਂ ਸਹੀ ਬੀਜ ਕੰਟਰੋਲ ਰੇਟ ਤੇ ਲੈਣ ਲਈ ਤੁਸੀਂ ਕਰਨਾਲ ਦਾ ਜਿਹੜਾ ਸੀਡ portal ਹੈ, ਉਹ 17 ਸਤੰਬਰ 2024 ਨੂੰ ਖੁੱਲ੍ਹ ਰਿਹਾ, ਤੁਸੀਂ ਉੱਥੋਂ ਬੀਜ ਲੈ ਸਕਦੇ ਹੋ। ਤੇ portal ਤੇ ਅਪਲਾਈ ਕਿਵੇਂ ਕਰਨਾ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਇੱਥੇ। ਤਾਂ ਤੁਸੀਂ ਇਹਨਾਂ ਤੋਂ ਸ਼ੁੱਧ ਬੀਜ ਤੁਹਾਨੂੰ ਮਿਲੇਗਾ, ਭਾਵੇਂ ਕਿ ਬੀਜ ਥੋੜ੍ਹਾ ਮਿਲੇਗਾ, ਪਰੰਤੂ ਕੋਈ ਗੱਲ ਨਹੀਂ, ਜੇ 10-10 ਕਿਲੋ ਮਿਲੇਗਾ, 10-10 ਕਿਲੋ ਲੈ ਆਵਾਂਗੇ। ਕਈ ਵਾਰੀ ਕਿਸਾਨ ਵੀਰਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਯਾਰ ਇੰਨੀ ਦੂਰ ਜਾਵਾਂਗੇ ਕਿਵੇਂ, ਜਾਣ ਦਾ ਕੰਮ ਸਾਰਾ ਹੋ ਜਾਊਗਾ, 4-4, 5-5, 7-7 ਕਿਸਾਨ ਇਕੱਠੇ ਹੋ ਕੇ ਆਪਣਾ ਬੀਜ ਲਿਆ ਸਕਦੇ ਹੋ, ਉਹ 'ਚ ਕੋਈ ਦਿੱਕਤ ਨਹੀਂ ਹੋਊਗੀ। ਉਹ ਸਾਰਾ ਤੁਹਾਨੂੰ ਦੱਸਿਆ ਗਿਆ, ਇੱਕ ਬੰਦਾ ਕਿੰਨੇ ਬੰਦਿਆਂ ਦਾ ਬੀਜ ਲਿਆ ਸਕਦਾ, ਉਹ ਵੀ ਆਪਾਂ ਗੱਲ ਕਰਾਂਗੇ। ਤਾਂ ਇਹਨਾਂ ਦੇ portal ਤੇ ਬੁਕਿੰਗ ਬੜੀ ਜਲਦੀ ਜਲਦੀ ਹੁੰਦੀ ਹੈ, ਇਹਦੇ ਕਰਕੇ ਹੁਣ ਆਪਾਂ ਸਮਝ ਲਈਏ ਕਿ ਆਪਾਂ ਬੁਕਿੰਗ ਕਿਵੇਂ ਕਰਨੀ ਹੈ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਕਰਨਾ ਕੀ ਹੈ, ਆਪਾਂ ਜਾਵਾਂਗੇ ਇਹਨਾਂ ਦੇ ਜਿਹੜੇ ਹੈਗਾ portal ਦੇ ਉੱਤੇ। ਠੀਕ ਹੈ, ਜਿਵੇਂ ਹੀ ਇਹਨਾਂ ਦੇ portal ਤੇ ਜਾਓਗੇ, portal ਦਾ ਐਡਰੈਸ ਕੀ ਹੈ ਭਈਆ, ਪਹਿਲਾਂ ਨੋਟ ਕਰ ਲਓ। Portal ਦਾ ਐਡਰੈਸ ਆਹ ਤੁਹਾਡੀ ਸਕਰੀਨ ਦੇ ਉੱਤੇ ਹੈ, ਹਾਂ, iiwbrseed.in। ਆਹ ਜਦੋਂ ਤੁਸੀਂ portal ਤੇ ਜਾਓਗੇ ਤਾਂ ਇਸ ਤੋਂ ਬਾਅਦ 'ਚ ਇਹੋ ਜਿਹਾ ਕੁਝ ਖੁੱਲ੍ਹੇਗਾ। ਇੱਥੇ ਤੁਸੀਂ ਜਿਹੜਾ ਹੈਗਾ ਫਾਰਮਰ ਰਜਿਸਟ੍ਰੇਸ਼ਨ ਦੇ ਉੱਤੇ ਕਲਿੱਕ ਕਰੋਗੇ। ਠੀਕ ਹੈ, ਆਹ ਇੱਥੇ ਕਰ ਦਿਓਗੇ। ਸਭ ਤੋਂ ਪਹਿਲਾਂ ਤੁਸੀਂ ਆਪਦੀ ਰਜਿਸਟ੍ਰੇਸ਼ਨ ਕਰਾਓਗੇ। ਰਜਿਸਟ੍ਰੇਸ਼ਨ ਕਰਾਉਣ ਵਾਸਤੇ ਕੀ ਚਾਹੀਦਾ ਹੈ, ਜਿਵੇਂ ਇਹਨਾਂ ਇੱਥੇ ਦਿੱਤਾ ਹੈਗਾ ਕਿ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਤੁਸੀਂ ਉੱਥੇ ਤੁਹਾਨੂੰ ਭਾਸ਼ਾ ਬਦਲਣ ਲਈ ਵੀ ਦੱਸੂਗਾ ਕਿ ਪੰਜਾਬੀ ਵੀ ਕਰ ਸਕਦੇ ਹੋ। ਆਧਾਰ ਕਾਰਡ ਚਾਹੀਦਾ ਹੈ, ਤੁਹਾਡਾ ਇੱਕ ਮੋਬਾਈਲ ਨੰਬਰ ਚਾਹੀਦਾ ਜਿਹਦੇ 'ਤੇ OTP ਆਵੇ। ਠੀਕ ਹੈ, ਤੇ ਉਹਦੇ ਲਈ ਫਿਰ ਆਪਾਂ ਕੀ ਕਰਾਂਗੇ, ਜਿਵੇਂ ਕਿ ਇੱਥੇ ਦੇਖੋ ਤੁਸੀਂ ਇਹ ਖੋਲ੍ਹ ਲਿਆ ਕਿਸਾਨ ਰਜਿਸਟ੍ਰੇਸ਼ਨ, ਆਹ ਜਿਹੜਾ ਸੀਗਾ ਮੰਨ ਲਓ ਕਿ ਜਿਹੜਾ ਆਹ ਕਿਸਾਨ ਰਜਿਸਟ੍ਰੇਸ਼ਨ ਹੈ, ਇਹ ਤੁਹਾਡਾ ਖੁੱਲ੍ਹ ਜਾਏਗਾ ਕੱਲ੍ਹ ਨੂੰ। ਅੱਜ ਤਾਂ ਖੁੱਲ੍ਹ ਨਹੀਂ ਰਿਹਾ ਨਾ, ਕੱਲ੍ਹ ਨੂੰ 12 ਵਜੇ ਤੋਂ ਬਾਅਦ 'ਚ ਖੁੱਲ੍ਹ ਜਾਏਗਾ। ਜਦੋਂ ਇਹ ਖੁੱਲ੍ਹੇਗਾ ਤਾਂ ਇਹਦੇ ਵਿੱਚ ਤੁਹਾਨੂੰ ਕੀ ਕਹੂਗਾ, ਸਭ ਤੋਂ ਪਹਿਲਾਂ ਆਪਦਾ ਨਾਮ ਦਾਖਲ ਕਰੋ, ਫਿਰ ਇਹ ਕਹੂਗਾ ਕਿ ਮੋਬਾਈਲ ਨੰਬਰ ਦਾਖਲ ਕਰੋ, ਫਿਰ ਤੁਹਾਨੂੰ ਆਪ ਤੁਹਾਡੀ ਈਮੇਲ ID ਪੁੱਛੇਗਾ। ਠੀਕ ਹੈ, ਤੁਸੀਂ ਤੇ ਈਮੇਲ ID ਦਾਖਲ ਕਰ ਦਿਓ, ਜਿਹਦੇ ਕੋਲ ਮੋਬਾਈਲ ਉਹਦੇ ਨੰਬਰ 'ਚ ਈਮੇਲ ID ਤਾਂ ਹੋਏਗੀ ਹੋਏਗੀ। ਫਿਰ 12 ਅੰਕਾਂ ਦਾ ਆਧਾਰ ਨੰਬਰ ਇੱਥੇ ਲਿਖ ਦਿਓ। ਠੀਕ ਹੈ, ਤਾਂ ਇਸ ਤੋਂ ਬਾਅਦ ਦੇ ਵਿੱਚ ਇੱਥੇ ਤੁਸੀਂ ਆਪਣਾ ਜਿਹੜੇ ਉਹਨੂੰ ਬਟਨ ਨੂੰ ਨੱਪੋਗੇ ਇਸ ਨੂੰ, ਤਾਂ ਪੰਜਾਬ ਦੇ ਹੈਗੇ ਤਾਂ ਪੰਜਾਬ ਭਰ ਦੇਣਾ, ਉੱਤਰਾਖੰਡ ਦੇ ਉੱਤਰਾਖੰਡ ਭਰ ਦੇਣਾ, ਰਾਜਸਥਾਨ ਦੇ ਤੋਂ ਰਾਜਸਥਾਨ ਦੀ, ਰਾਜ ਦਾ ਨਾਮ। ਜਦੋਂ ਆਪਦੀ ਸਟੇਟ ਦਾ ਨਾਮ ਇੱਥੇ ਭਰੋਗੇ ਤਾਂ ਕੁਝ ਸੈਕਿੰਡ ਬਾਅਦ ਆਪ ਇਹਦੇ 'ਤੇ ਕਲਿੱਕ ਕਰੋਗੇ ਤੁਸੀਂ ਇੱਥੇ, ਤਾਂ ਤੁਹਾਡਾ ਜ਼ਿਲ੍ਹੇ ਦਾ ਨਾਮ ਆ ਜਾਊਗਾ। ਫਿਰ ਤੁਸੀਂ ਆਪਦਾ ਪਿੰਨ ਕੋਡ ਭਰੋਗੇ, ਫਿਰ ਤੁਸੀਂ ਆਪਦਾ ਪਤਾ ਭਰੋਗੇ। ਜਦੋਂ ਇਹ ਸਾਰਾ ਭਰਤਾ, ਥੱਲੇ ਤੁਸੀਂ ਆਪਦਾ ਇੱਥੇ ਪਾਸਵਰਡ ਭਰੋਗੇ ਇੱਕ, ਕੋਈ ਵੀ 1 2 3 4 A B C D, ਜੋ ਤੁਹਾਨੂੰ ਚੰਗਾ ਲੱਗਦਾ ਆਪਦਾ ਪਾਸਵਰਡ ਭਰ ਦਿਓ। ਦੁਬਾਰਾ ਪਾਸਵਰਡ ਇੱਥੇ ਫੇਰ ਭਰ ਦਿਓਗੇ। ਪਾਸਵਰਡ ਭਰ ਕੇ ਜਿਹੜਾ ਹੈਗਾ ਥੱਲੇ ਇੱਥੇ ਕਲਿੱਕ ਹੋਊਗਾ, ਤੁਸੀਂ ਉਹਤੇ ਕਲਿੱਕ ਕਰ ਦੇਣਾ ਹੈ। ਜਦੋਂ ਕਲਿੱਕ ਕਰਤਾ ਤੇ ਤੁਸੀਂ ਰਜਿਸਟਰਡ ਹੋ ਜਾਓਗੇ। ਜਦੋਂ ਤੁਸੀਂ ਇੱਕ ਵਾਰੀ ਰਜਿਸਟਰਡ ਹੋ ਗਏ, ਫਿਰ ਤੁਸੀਂ ਦੁਬਾਰਾ ਆਹ ਜਿਹੜਾ ਜਿੱਥੇ ਲਿਖਿਆ ਫਾਰਮਰ ਲੌਗਇਨ, ਤੁਸੀਂ ਇਸ ਜਗ੍ਹਾ ਤੇ ਲੌਗਇਨ ਕਰੋਗੇ। ਲੌਗਇਨ ਕਰਨ ਦੇ ਲਈ ਤੁਸੀਂ ਆਪਦਾ ਮੋਬਾਈਲ ਨੰਬਰ, ਆਧਾਰ ਕਾਰਡ ਤੇ ਪਾਸਵਰਡ ਭਰੋਗੇ ਤਾਂ ਤੁਹਾਡੇ ਕੋਲ ਜਿਹੜਾ ਹੈਗਾ ਆਹ ਵਿੰਡੋ ਅਗਲੀ ਖੁੱਲ੍ਹ ਜੂਗੀ, ਆਹ ਵਾਲੀ, ਠੀਕ ਹੈ। ਇਹ ਤੁਹਾਡੀ ਵਿੰਡੋ ਖੁੱਲ੍ਹ ਜਾਏਗੀ। ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਵੈਰਾਈਟੀ ਬੁਕਿੰਗ ਦੇ ਉੱਤੇ ਕਲਿੱਕ ਕਰੋਗੇ। ਇਸ ਦੇ ਉੱਤੇ ਜਦੋਂ ਤੁਸੀਂ ਵੈਰਾਈਟੀ ਬੁਕਿੰਗ ਦੇ ਉੱਤੇ ਕਲਿੱਕ ਕਰੋਗੇ ਤੇ ਅਗਲੇ ਪਾਸੇ ਤੁਹਾਡੇ ਕੋਲੇ ਵੈਰਾਈਟੀਆਂ ਆ ਜਾਣਗੀਆਂ, ਤੁਹਾਡੀ ਸਟੇਟ ਜਿਹੜੀਆਂ ਜਿਹੜੀਆਂ ਵੈਰਾਈਟੀਆਂ ਹੈਗੀਆਂ। ਹਰ ਇੱਕ ਵੈਰਾਈਟੀ ਦਾ ਤੁਹਾਨੂੰ 10-10 ਕਿਲੋ ਬੀਜ ਮਿਲੂਗਾ ਤੇ ਉਹ 10-10 ਕਿਲੋ ਬੀਜ ਤੁਸੀਂ ਜਿਹੜਾ ਹੈਗਾ ਆਪਦਾ ਉੱਥੇ ਬੁੱਕ ਕਰ ਦੇਣਾ ਹੈ। 50 ਰੁਪਏ ਕਿਲੋ ਬੀਜ ਦਾ ਰੇਟ ਹੈ ਤੇ 10-10 ਕਿਲੋ ਤੁਸੀਂ ਬੀਜ ਉੱਥੋਂ ਆਪਦਾ ਬੁੱਕ ਕਰਵਾ ਸਕਦੇ ਹੋ। ਜਦੋਂ ਤੁਸੀਂ ਬੀਜ ਬੁੱਕ ਕਰਾਤਾ ਤਾਂ ਫਿਰ ਲਾਸਟ ਦੇ ਉੱਤੇ ਤੁਹਾਡੇ ਕੋਲੇ ਤੁਹਾਨੂੰ ਪਤਾ ਵੀ ਲੱਗੂਗਾ ਕਿ ਆਹ ਬੀਜ ਮੇਰਾ ਬੁੱਕ ਹੋਇਆ। ਸਮਝ ਗਏ ਗੱਲ? ਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਬੁਕਿੰਗ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਵੀ ਜਿਹੜਾ ਹੈਗਾ ਤੁਹਾਡਾ ਇਹ ਅਗਲੇ 15 ਦਿਨ ਦੇ ਵਿੱਚ ਬੀਜ ਦੀ ਤੁਹਾਨੂੰ ਡਿਲੀਵਰੀ ਹੋਊਗੀ, ਇੱਕ ਤਰੀਕ ਆਊਗੀ 15 ਅਕਤੂਬਰ ਦੇ ਨੇੜੇ, ਔਰ ਦੱਸਣਗੇ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਨੂੰ ਇਸ ਤਰੀਕ ਨੂੰ ਆ ਜਾਓ, ਫਲਾਣੇ ਜ਼ਿਲ੍ਹੇ ਦੇ ਇਸ ਤਰੀਕ ਨੂੰ ਆ ਜਾਓ। ਤੇ ਫਿਰ ਉਦੋਂ ਆਪਾਂ ਇੱਕ ਵੀਡੀਓ ਪਾਵਾਂਗੇ ਕਿ ਭਾਈ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਜਾ ਰਹੇ ਆ ਉਹ ਭਾਈ ਇਕੱਠੇ ਹੋ ਜਾਓ। ਤਾਂ ਆਪਾਂ ਇਸ ਵਾਰੇ ਕੋਸ਼ਿਸ਼ ਕਰਾਂਗੇ ਕਿਸਾਨਾਂ ਦੇ ਗਰੁੱਪ ਬਣਾ ਦਈਏ ਤਾਂ ਕਿ ਕਿਸਾਨ ਇੱਕ ਦੂਜੇ ਦੇ ਬੀਜ ਵੀ ਜਾ ਕੇ ਉੱਥੋਂ ਲੈ ਆਉਣ। ਤਾਂ ਉਹ ਫਿਰ ਆਪਾਂ ਉਸ ਸਮੇਂ ਮੌਕੇ 'ਤੇ ਗੱਲ ਕਰਾਂਗੇ, ਹੈ ਨਾ, ਕਿ ਇੱਕ ਪਿੰਡ ਦੇ ਵਿੱਚੋਂ ਚਾਰ ਬੰਦੇ ਜਾ ਰਹੇ ਆ ਜਾਂ ਪੰਜ ਬੰਦੇ ਜਾ ਰਹੇ ਆ, ਇੱਕ ਬਲਾਕ ਦੇ ਬੰਦੇ ਜਾ ਰਹੇ, ਤਾਂ ਇਕੱਠੇ ਹੋ ਕੇ ਆਪਦਾ ਇੱਕ ਵਹੀਕਲ ਇਕੱਠਾ ਕਰਾ ਕੇ ਲੈ ਚਲੇ ਜਾਣ ਬੰਦੇ, ਤਾਂ ਜ਼ਿਆਦਾ ਵਧੀਆ ਰਹੇਗਾ। ਤਾਂ ਤੁਹਾਨੂੰ 15 ਅਕਤੂਬਰ ਨੇੜੇ ਬੀਜ ਮਿਲੇਗਾ, ਤਾਂ ਇਸ ਤਰ੍ਹਾਂ ਤੁਹਾਡੀ ਬੁਕਿੰਗ ਹੋ ਜਾਊਗੀ। ਬਾਕੀ ਕੱਲ੍ਹ ਨੂੰ ਜਦੋਂ portal ਖੁੱਲੂਗਾ, portal ਕੱਲ੍ਹ ਨੂੰ 12 ਵਜੇ ਖੁੱਲ੍ਹੇਗਾ, ਤਾਂ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਤੁਹਾਨੂੰ ਇੱਕ ਆਪ ਬੀਜ ਬੁੱਕ ਕਰਕੇ ਤੇ ਉਹਦੀ ਪੂਰੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗਾ। ਪਰੰਤੂ ਕੱਲ੍ਹ ਨੂੰ 17 ਸਤੰਬਰ ਨੂੰ, 17 ਸਤੰਬਰ 2024 ਨੂੰ ਮੇਰਾ ਇੱਕ ਪ੍ਰੋਗਰਾਮ ਹੈ ਪੰਜਾਬ ਐਗਰੋ ਦੇ ਨਾਲ, ਜਿਹੜਾ ਕਿ ਇਹ ਹੁਸ਼ਿਆਰਪੁਰ ਦੇ ਭੁੰਗਾ ਬਲਾਕ ਦੇ ਵਿੱਚ ਕੰਗ ਪਿੰਡ ਦੇ ਵਿੱਚ ਹੈ 11 ਵਜੇ। ਤਾਂ ਉੱਥੇ 2 ਘੰਟੇ ਦਾ ਲੈਕਚਰ ਹੋਏਗਾ, 2-3 ਘੰਟੇ ਦਾ। ਤਾਂ ਉਸ ਲੈਕਚਰ ਤੋਂ ਬਾਅਦ 'ਚ ਜਿਵੇਂ ਮੈਂ ਫ੍ਰੀ ਹੋਵਾਂਗਾ ਤਾਂ ਮੈਂ ਵਾਪਸੀ 'ਤੇ ਕਾਰ ਦੇ ਵਿੱਚ ਬੈਠ ਕੇ ਇਹਨੂੰ ਕੋਸ਼ਿਸ਼ ਕਰਾਂਗਾ ਇੱਕ ਵੀਡੀਓ ਬਣਾਉਣ ਦੀ। ਤੇ ਤੁਸੀਂ ਜਿਵੇਂ ਹੀ ਇਹ ਓਪਨ ਹੁੰਦਾ ਆਪਦਾ ਉਸ ਹਿਸਾਬ ਦੇ ਨਾਲ ਅਪਲਾਈ ਕਰ ਲੈਣਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।
ਕੁਝ ਗਲਤੀਆਂ ਰਹਿ ਗਈਆਂ ਹੋਣਗੀਆਂ ਵੀਡੀਓ ਬਣਾਉਣ ਦੇ ਦੌਰਾਨ, ਉਹਨਾਂ ਲਈ ਮਾਫੀ ਚਾਹੁੰਦਾ ਹੈ, ਕਿਉਂਕਿ ਇਹ ਇੱਕ ਡਮੀ ਹੈ, ਡਮੀ ਦੇ ਵਿੱਚ ਚੀਜ਼ਾਂ ਦਾ ਫਰਕ ਰਹਿ ਜਾਂਦਾ ਤੇ ਬਾਕੀ ਚ ਅਸਲੀ ਵੀਡੀਓ ਆਪਾਂ ਕੱਲ੍ਹ ਨੂੰ ਬਣਾ ਲਾਂਗੇ। ਬਸ ਤੁਸੀਂ ਆਹ portal ਆਪਦਾ ਯਾਦ ਰੱਖਿਓ ਜੀ, ਠੀਕ।